ਫਾਰਮਰ ਬੰਦੇ ਤੇਰਾਂ ਤੇਰਾਂ ਦੇ ਸਾਰੇ ਭਰਾਵਾਂ ਦਾ ਸਵਾਗਤ ਆ ਬਾਈ। ਤੇ ਅੱਜ ਬਲੌਗ 'ਚ ਗੱਲ ਕਰਦੇ ਆ ਮੇਰਾ ਵੀਰ, ਜਿੱਦਾਂ ਹੁਣ ਸਾਰਿਆਂ ਨੂੰ ਹੀ ਪਤਾ ਕਿ ਲਗਾਤਾਰ ਦਸ ਦਿਨ ਹੋ ਗਏ ਜਿਹੜਾ ਪੰਜਾਬ 'ਚ ਵੀ ਪੂਰੀ ਵਧੀਆ ਠੰਡ ਪੈ ਰਹੀ ਆ, ਕਣਕ ਵਾਸਤੇ ਬਹੁਤ ਵਧੀਆ ਬੈਨੀਫਿਟ ਆ। ਪਰ ਨਾਲ ਨਾਲ ਇੱਕ ਜਿਹੜਾ ਨੁਕਸਾਨ ਕੁਛ ਤੇ ਆਪਾਂ ਕਰ ਲੈਣਾ ਤੇ ਕੁਛ ਆਪਣੇ ਜਿਹੜੇ YouTube ਤੇ ਮੀਂਹ ਦਾ ਬੜਾ ਰੌਲਾ ਪਾਇਆ ਵਾ ਵੀ ਬਾਈ, ਕਈ ਕਹਿੰਦੇ ਪਹਿਲੀ ਤਰੀਕ ਨੂੰ ਮੀਂਹ ਹੈ, ਪਹਿਲਾਂ ਬੜੀਆਂ ਵੀਡੀਓ ਪਾਈਆਂ ਵੀ ਨਵਾਂ ਸਾਲ ਐਤਕੀ ਮੀਂਹ 'ਚ ਲੰਘਣਾ, ਤੇ ਉਹਦੇ ਬਾਅਦ ਫਿਰ ਕਹਿੰਦੇ ਦੋ ਤਰੀਕ ਨੂੰ ਮੀਂਹ ਹੈ, ਤੇ ਹੁਣ ਜਿਹੜਾ ਨੌਂ ਤਰੀਕ ਵਾਲਾ ਰੌਲਾ ਬਹੁਤ ਪਿਆ ਵਾ ਵੀ ਨੌਂ ਤਰੀਕ ਨੂੰ ਬਾਰਿਸ਼ ਹੈ। ਦੇਖੋ, ਮੀਂਹ ਦਾ ਕਿਸੇ ਨੂੰ ਨਹੀਂ ਪਤਾ ਹੈ, ਠੀਕ ਹੈ, ਕੁਦਰਤ ਦੇ ਰੰਗ ਆ, ਕੁਦਰਤ ਨੂੰ ਹੀ ਪਤਾ। ਤੇ ਜਿਹੜੇ ਭਰਾਵਾਂ ਦੀਆਂ ਕਣਕਾਂ ਇਸ ਵਕਤ ਪਾਣੀ ਤੇ ਆ, ਠੀਕ ਆ, ਪਾਣੀ ਦੇ ਨੇੜ 'ਚ ਜਾਂ ਕਣਕ ਹੋ ਗਈ ਸੱਠ ਪੈਂਹਠ ਦਿਨ ਦੀ, ਪਰ ਆ ਮੀਂਹ ਦੇ ਚੱਕਰਾਂ ਵਿੱਚ ਆਪਾਂ ਪਾਣੀ ਨਹੀਂ ਲਾਇਆ। ਤੇ ਦੂਜਾ ਜਿਹੜਾ ਲਾਈਟ ਦਾ ਪ੍ਰਬੰਧ ਦਾ ਬਹੁਤ ਮਾੜਾ ਹਾਲ ਹੈ ਇਸ ਵਾਰ, ਠੀਕ ਆ, ਲਾਈਟ ਦਾ ਕੋਈ ਸ਼ਡਿਊਲ ਨਹੀਂ ਹੈਗਾ, ਦੋ ਢਾਈ ਘੰਟੇ ਲਾਈਟ ਆਉਂਦੀ ਹੈ, ਉਹ ਤੋਂ ਬਾਅਦ ਟ੍ਰਿਪ ਹੋ ਜਾਂਦਾ ਤੇ ਲਾਈਟ ਨੇ ਬੜਾ ਤੰਗ ਕਰਿਆ ਵਾ। ਦੂਜਾ ਆਪਾਂ ਆ ਜਿਹੜੀਆਂ ਵੈਦਰ ਵਾਲੀਆਂ ਵੀਡੀਓ ਦੇਖ ਦੇਖ ਕੇ ਇਹਨਾਂ ਨੇ ਆਪਣਾ ਨੁਕਸਾਨ ਕਰਾ ਦੇਣਾ। ਸੋ ਮੇਰੇ ਭਰਾ, ਜਿਨ੍ਹਾਂ ਦੀਆਂ ਕਣਕਾਂ ਸੋਕੇ 'ਚ ਹੈ, ਠੀਕ ਹੈ, ਵਾਹਣ ਬਿਲਕੁਲ ਸੁੱਕੇ ਆ, ਉਹ ਮੀਂਹ ਮੂੰਹ ਦੇ ਚੱਕਰਾਂ 'ਚ ਨਾ ਪਾਓ ਤੇ ਕਣਕ ਨੂੰ ਪਾਣੀ ਲਾ ਦਿਓ, ਕਿਉਂਕਿ ਦੇਖੋ ਇੰਨਾ ਨੁਕਸਾਨ ਆ ਜਿਹੜਾ ਆਪਣਾ ਮੀਂਹ ਨੇ ਨਹੀਂ ਕਰਨਾ ਹੈਗਾ ਜਿੰਨਾ ਆਪਾਂ ਕਣਕ ਨੂੰ ਸੋਕਾ ਲਵਾ ਕੇ ਕਰ ਦੇਣਾ। ਕਿਉਂਕਿ ਜਿਹੜੀ ਸੱਠ ਪੈਂਹਠ ਦਿਨ ਦੀ ਕਣਕ ਹੈ, ਇੱਕ ਤਾਂ ਉਹਦੇ ਵਿੱਚ ਆਪਾਂ ਜਿਹੜੇ ਟੋਟਲੀ ਖੁਰਾਕੀ ਤੱਤ ਆ ਉਹ ਆਪਾਂ ਪੂਰੇ ਕੀਤੇ ਹੁੰਦੇ ਆ, ਠੀਕ ਹੈ ਨਾ, ਸੱਠ ਪੈਂਹਠ ਦਿਨ ਤੱਕ ਤਕਰੀਬਨ ਬੰਦਾ ਯੂਰੀਆ ਯਾਰੀਆ ਵੀ ਪੂਰਾ ਕਰ ਦਿੰਦਾ। ਦੂਜਾ ਕਈ ਭਰਾਵਾਂ ਨੇ ਹੁਣ ਮਤਲਬ ਕਿ ਲੱਲੜ ਭੱਬੜ ਪਤਾ ਹੀ ਨਹੀਂ ਕੀ ਕੀ ਸੱਟਿਆ ਵਾ, ਕੀ ਕੀ ਸਪਰੇਆਂ ਕਰੀ ਜਾਂਦੇ ਆ, ਤੇ ਉੱਤੋਂ ਜਿਹੜਾ ਆਪਾਂ ਹੁਣ ਮੀਂਹ ਦੇ ਚੱਕਰਾਂ 'ਚ ਪੈ ਕੇ ਸੋਕਾ ਲਵਾ ਰਹੇ ਹਾਂ ਕਣਕ ਨੂੰ, ਠੀਕ ਹੈ, ਉਹ ਬਹੁਤ ਗਲਤ ਹੈ। ਸੋ ਬਾਈ ਜਿਹੜੀ ਕਣਕਾਂ ਪਾਣੀ ਤੇ, ਦੇਖੋ ਜਿਹੜੀਆਂ 'ਚ ਹੈਗੀ ਆ ਗਿੱਲ, ਪੰਜ ਸੱਤ ਦਿਨ ਝੱਲ ਸਕਦੀਆਂ ਵੀ ਹਾਂ ਵੀ ਜੇ ਤੁਸੀਂ ਨੌਂ ਤਰੀਕ ਵਾਲਾ ਵੀ ਡਾਊਟ ਕਲੀਅਰ ਕਰਨਾ ਵੀ ਜਿਹੜਾ ਨੌਂ ਤਰੀਕ ਨੂੰ ਆਪਣੀ ਬਾਰਿਸ਼ ਦੱਸਦੇ ਆ ਵੀ ਨੌਂ ਤਰੀਕ ਨੂੰ ਮੀਂਹ ਪੈਣਾ, ਜੇ ਤਾਂ ਹੈਗਾ ਆਪਣੇ ਗਿੱਲ ਹਲਕੀ ਫੁਲਕੀ ਤਾਂ ਕੋਈ ਗੱਲ ਨਹੀਂ, ਉਹ ਡਾਊਟ ਆਪਣਾ ਕੱਢ ਲਓ, ਠੀਕ ਹੈ। ਬਾਕੀ ਜਿਹੜੇ ਭਰਾ ਵੀ ਕਣਕ ਨੂੰ ਜਿਹੜਾ ਪਾਣੀ ਆਪਣਾ ਪਹਿਲੀ ਤਰੀਕ ਦੇ ਗੇੜ ਲੱਗਦਾ ਤਾ ਜਾਂ ਅਠਾਈ ਤਰੀਕ ਅਠਾਈ ਤੀਹ ਦੇ ਗੇੜ ਲੱਗਦਾ ਤਾ, ਤੇ ਉਹ ਆ ਮੀਂਹ ਦੇ ਚੱਕਰਾਂ ਵਿੱਚ ਹੁਣ ਤੱਕ ਰੁਕੀ ਜਾਂਦੇ। ਦੇਖੋ ਇਹ ਬਾਈ ਜਿਹੜੀਆਂ ਸੱਥਾਂ ਦੀਆਂ ਜੱਬਲੀਆਂ ਇਹ ਚੱਲੀ ਜਾਣੀਆਂ ਤੇ ਇਹ ਮੀਂਹ ਕਦੇ ਅੱਗੇ ਕਦੇ ਪਿੱਛੇ, ਇਹ ਗੱਲਾਂ ਚੱਲੀ ਜਾਣੀਆਂ। ਤੁਸੀਂ ਆਪਣਾ ਫਸਲ 'ਤੇ ਧਿਆਨ ਦਿਓ, ਠੀਕ ਆ ਨਾ। ਕੋਈ ਫਸਲ 'ਚ ਐਡੀ ਬਹੁਤੀ ਵੱਡੀ ਕਾਰਾਗਰੀ ਨਹੀਂ ਹੁੰਦੀ ਹੈਗੀ ਜਿੰਨਾ ਆਪਾਂ ਇਹਨੂੰ ਹਊਆ ਬਣਾ ਲਿਆ ਦੇਖ ਦੇਖ ਕੇ ਆਹ ਸਿਸਟਮ ਮੀਂਹ ਮੂੰਹ ਵਾਲਾ। ਤੇ ਇਹ ਪਹਿਲਾਂ ਗੱਲ ਆ ਵੀ ਆਪਣਾ ਫਸਲ 'ਤੇ ਜਾ ਕੇ ਧਿਆਨ ਦਿਓ, ਜੇ ਫਸਲ ਸੋਕੇ ਵਿੱਚ ਆ, ਵਾਹਣ ਆਪਣਾ ਬਿਲਕੁਲ ਸੁੱਕਾ ਏ, ਤੇ ਉਹਨੂੰ ਪਾਣੀ ਲਾ ਦਿਓ। ਕਿਉਂਕਿ ਦੇਖੋ ਜੇ ਆਪਾਂ ਜ਼ਿਆਦਾ ਵਾਹਣ ਸੁਕਾ ਲਿਆ, ਜਦੋਂ ਆਪਾਂ ਇੱਕਦਮ ਖੇਤ ਨੂੰ ਬਿਲਕੁਲ ਸੁੱਕੇ ਨੂੰ ਪਾਣੀ ਲਾਉਣਾ, ਇੱਕ ਤੇ ਜਿਹੜੀ ਧਰਤੀ ਆ ਉਹ ਇੱਕਦਮ ਗਲਿਆ ਜਾਂਦੀ ਹੈ, ਇੱਕ ਉਦੋਂ ਕਣਕ ਜਿਹੜੀ ਜੁਆਇੰਟਿੰਗ ਸਟੇਜ 'ਤੇ ਹੁੰਦੀ ਆ ਤੇ ਕਣਕ ਆਪਣੀ ਡਿਸਟਰਬ ਹੋ ਜਾਂਦੀ ਹੈ ਬਿਲਕੁਲ, ਠੀਕ ਹੈ। ਉਦੋਂ ਜਿਹੜਾ ਕਣਕ ਦਾ ਫਿਰ ਆਖਰ ਤੱਕ ਜਿਹੜਾ ਨੁਕਸਾਨ ਆ ਉਹਦੀ ਰਿਕਵਰੀ ਨਹੀਂ ਹੁੰਦੀ ਹੈਗੀ। ਦੇਖਣ ਦੇ ਵਿੱਚ ਆਪਾਂ ਨੂੰ ਕੋਈ ਨੁਕਸਾਨ ਨਹੀਂ ਲੱਗਦਾ, ਜੇ ਕਹੋਗੇ ਵੀ ਪਾਣੀ ਲਾਏ ਤੇ ਕਣਕ ਸੁੱਕ ਗਈ ਆ।
ਪੀਲੀ ਹੋ ਗਈ ਆ, ਇੱਦਾਂ ਦਾ ਕੁਛ ਨਹੀਂ ਹੁੰਦਾ ਹੈਗਾ। ਹਲਕੀ ਫੁਲਕੀ ਚਲੋ ਰੰਗ 'ਚ ਫਰਕ ਪੈਂਦਾ ਕਣਕ ਦੇ 'ਚ, ਪਰ ਉਹ ਜਿਹੜਾ ਸੋਕਾ ਏ, ਉਹ ਸੋਕਾ ਕਣਕ ਨੂੰ ਇੱਕ ਵਾਰ ਲੱਗਾ ਰਗੜਾ ਜਿਹੜਾ ਲੱਗ ਲਿਆ ਜਾਂ ਤੁਸੀਂ ਲਵਾਤਾ, ਉਹ ਫਿਰ ਐਂਡ ਤੱਕ ਉਹਦੀ ਪੂਰਤੀ ਨਹੀਂ ਹੁੰਦੀ ਹੈ। ਕਿ ਦੇਖੋ, ਪਾਣੀ ਦਾ ਪ੍ਰਬੰਧ ਕਿਸੇ ਵੀ ਫਸਲ ਦੇ ਵਿੱਚ, ਇਕੱਲੇ ਕਣਕ 'ਚ ਨਹੀਂ, ਕਿਸੇ ਵੀ ਫਸਲ ਦੇ ਵਿੱਚ ਜਿਹੜਾ ਪਾਣੀ ਦਾ ਪ੍ਰਬੰਧ ਹੈ ਬਹੁਤ ਅਹਿਮ ਰੋਲ ਰੱਖਦਾ ਝਾੜ ਦੇ ਵਿੱਚ, ਠੀਕ ਹੈ। ਫਸਲ ਨੂੰ ਪੱਕਣ ਤੱਕ ਜਿਹੜੇ ਪਾਣੀ ਦਾ ਜੇ ਕੋਈ ਪ੍ਰਬੰਧ ਆਪਾਂ ਵਧੀਆ ਕਰ ਲਈਏ ਤਾਂ ਇੰਨਾ ਹੋਰ ਚੀਜ਼ਾਂ ਦੇ ਪ੍ਰਬੰਧ ਦੀ ਲੋੜ ਨਹੀਂ। ਫਸਲ ਨੂੰ ਸਭ ਤੋਂ ਵੱਧ ਜਿਹੜੀ ਪਾਣੀ ਦੀ ਵੀ ਲੋੜ ਪੈਂਦੀ ਹੈ, ਕਿਉਂਕਿ ਦੇਖੋ ਇਨਸਾਨ ਆ ਜਿਹੜਾ ਬੰਦਾ ਉਹਦਾ ਪਾਣੀ ਆਪ ਰੋਜ਼ ਚੱਕ ਕੇ ਪੀ ਲੂਗਾ ਜਦੋਂ ਉਹਨੂੰ ਲੋੜ ਹੋਊਗੀ, ਜਦੋਂ ਥਿਆ ਲੱਗੂ ਪੀ ਲੂਗਾ, ਹੈ ਨਾ। ਪਰ ਫਸਲ ਨੇ ਫਸਲ ਨੇ ਬੰਦੇ 'ਤੇ ਇਨਸਾਨ 'ਤੇ ਨਿਰਭਰ ਕਰਨਾ ਜਾਂ ਕੁਦਰਤ 'ਤੇ, ਜਾਂ ਬਾਰਿਸ਼ ਦਾ ਪਾਣੀ ਲੈਣਾ ਅਤੇ ਜਾਂ ਆਪਾਂ ਲਾਉਣਾ ਹੁੰਦਾ। ਸੋ ਮੇਰਾ ਭਰਾ, ਫਸਲ ਨੂੰ ਪਾਣੀ ਜ਼ਿਆਦਾ ਲੇਟ ਨਾ ਕਰੋ, ਆਪਣੇ ਵਾਹਣ ਦੇਖ ਕੇ ਜਿਹੜੇ ਜ਼ਿਆਦਾ ਸੋਕੇ ਦੇ ਵਿੱਚ ਆ ਉਹਨਾਂ ਨੂੰ ਪਾਣੀ ਲਾ ਦਿਓ, ਆ ਮੀਂਹ ਮੂੰਹ ਵਾਲੇ ਚੱਕਰਾਂ 'ਚੋਂ ਨਿਕਲ ਜਾਓ, ਕਿਉਂਕਿ ਇਹ ਰਗੜੇ ਤੋਂ ਬਚੋ। ਦੂਜਾ, ਜਿਹੜੇ ਭਰਾ ਹੁਣ ਗੁੱਲੀ ਡੰਡੇ ਦੀ ਸਮੱਸਿਆ ਕਹੀ ਜਾਂਦੇ ਬਾਈ ਮੈਟਰੀ ਵੀ ਪਾਈ ਤੀ, ਮੈਟਰੀ ਨੇ ਕੰਮ ਨਹੀਂ ਕਰਿਆ ਹੈਗਾ। ਹੁਣ ਆਪਾਂ ਨੂੰ ਨਹੀਂ ਬਾਈ ਪਤਾ ਉਹ ਕਿਹੜੇ ਹਿਸਾਬ 'ਚ ਉਹਨਾਂ ਨੇ ਕਿੱਦਾਂ ਪਾਈ ਆ। ਕਈ ਭਰਾ ਕਹਿੰਦੇ ਆ ਵੀ ਅਸੀਂ ਬਾਈ ਸਾਢੇ ਤਿੰਨ ਸੌ ਗ੍ਰਾਮ ਵੀ ਪਾ ਲਈ, ਉਹਨੇ ਵੀ ਕੰਮ ਨਹੀਂ ਕਰਿਆ, ਤਿੰਨ ਸੌ ਨੇ ਵੀ ਨਹੀਂ ਕੰਮ ਕਰਿਆ। ਆਹ ਹੁਣ ਤੁਸੀਂ ਵਾਹਣ ਦੇਖ ਲਓ, ਇਹਦੇ ਵਿੱਚ ਢਾਈ ਸੌ ਗ੍ਰਾਮ ਆਪਾਂ ਪਹਿਲਾਂ ਜਦੋਂ ਜਿਸ ਦਿਨ ਪਾਈ ਉਸ ਦਿਨ ਵੀਡੀਓ ਪਾਈ ਤੀ, ਇੱਕ ਵੀ ਡੱਕਾ ਗੁੱਲੀ ਡੰਡੇ ਦਾ ਨਹੀਂ ਹੈਗਾ, ਠੀਕ ਆ। ਹੁਣ ਇਹ ਚੀਜ਼ ਆਪਾਂ ਨਹੀਂ ਬਾਈ ਸਮਝ ਸਕਦੇ ਵੀ ਤੁਹਾਡੇ ਖੇਤਾਂ ਦੇ ਵਿੱਚ ਕਿਉਂ ਨਹੀਂ ਕੰਮ ਕਰਿਆ, ਘਾਟ ਕਿਹੜੀ ਚੀਜ਼ ਦੇ ਵਿੱਚ ਰਹੀ, ਪਾਉਣ ਵਿੱਚ ਰਹੀ ਜਾਂ ਪਾਉਣ ਦੇ ਢੰਗ ਤਰੀਕੇ ਵਿੱਚ ਰਹੀ ਜਾਂ ਕੰਪਨੀ 'ਚ ਕਿਹੜੀ ਕੰਪਨੀ ਦੀ ਤੁਸੀਂ ਪਾਈ ਆ, ਹੈ ਨਾ। ਅਤੇ ਇੱਕ ਹੋਰ ਚੀਜ਼ ਆ, ਕੋਈ ਵੀ ਤੁਸੀਂ ਪੈਸਟੀਸਾਈਡ ਆ, ਕੋਈ ਵੀ ਦਵਾਈ ਆਪਣੇ ਖੇਤ ਦੇ ਵਿੱਚ ਵਰਤਣੀ ਆ, ਕੰਪਨੀ ਘੱਟੋ ਘੱਟ ਆਪਾਂ ਨਹੀਂ ਕਹਿੰਦੇ ਵੀ ਬ੍ਰੈਂਡ ਹੀ ਵਰਤੋ, ਠੀਕ ਹੈ, ਬ੍ਰੈਂਡ ਦੇ ਵਿੱਚ ਜ਼ਿਆਦਾ ਡੁਪਲੀਕੇਸੀ ਆਉਂਦੀ ਆ, ਪਰ ਜਿਹੜੀ ਦਵਾਈ ਤੁਸੀਂ ਵਰਤਣੇ ਆ ਜਾਂ ਵਰਤਣੀ ਚਾਹੁੰਦੇ ਉਹਨੂੰ ਦੇਖ ਲਿਆ ਕਰੋ ਵੀ ਉਹ ਜਿਹੜੀ ਕੰਪਨੀ ਆ ਉਹ ਐਫੀਲੇਟਡ ਕਿੰਨੇ ਟਾਈਮ ਦੀ ਆ, ਕਿੰਨੀ ਪੁਰਾਣੀ ਉਹ ਇਸ ਫੀਲਡ ਦੇ ਵਿੱਚ ਹੈਗੀ ਆ। ਘੱਟੋ ਘੱਟ ਦਸ ਪੰਦਰਾਂ ਸਾਲ ਤੋਂ ਜਿਹੜੀ ਪੁਰਾਣੀ ਕੰਪਨੀ ਆ ਜਿਹੜੀ ਉਹ ਪੈਸਟੀਸਾਈਡ ਦੇ ਫੀਲਡ ਦੇ ਵਿੱਚ ਕੰਮ ਕਰ ਰਹੀ ਹੈ, ਤਾਂ ਤੁਸੀਂ ਉਸੇ ਦੀਆਂ ਦਵਾਈਆਂ ਵਰਤਿਆ ਕਰੋ। ਹਰੇਕ ਜਿਹੜਾ ਪੈਫਲੇਟ ਹੁੰਦਾ, ਪੈਕਟ ਹੁੰਦਾ, ਉਹਦੇ 'ਤੇ ਲਿਖਿਆ ਹੁੰਦਾ ਵੀ ਇਹ ਕੰਪਨੀ ਕਿੰਨੇ ਵਿੱਚ ਰਜਿਸਟਰਡ ਹੋਈ, ਕਿਸੇ 'ਤੇ ਦੋ ਹਜ਼ਾਰ ਸੱਤ, ਕਿਸੇ 'ਤੇ ਦੋ ਹਜ਼ਾਰ ਪੰਜ। ਮਤਲਬ ਕਿ ਪੁਰਾਣੀ ਕੰਪਨੀਆਂ 'ਤੇ ਭਰੋਸਾ ਕਰਿਆ ਕਰੋ। ਬਹੁਤ ਕੰਪਨੀਆਂ ਨਵੀਆਂ ਆਉਂਦੀਆਂ, ਆਪਾਂ ਨਵੀਆਂ ਨੂੰ ਮਾੜੀਆਂ ਨਹੀਂ ਕਹਿ ਸਕਦੇ, ਪਰ ਆਪਾਂ ਨੂੰ ਉਹਨਾਂ ਦੇ ਰਿਜ਼ਲਟ ਨਹੀਂ ਪਤਾ, ਠੀਕ ਹੈ ਨਾ। ਸੋ ਇੱਕ ਇਹ ਚੀਜ਼ ਦਾ ਬਹੁਤ ਧਿਆਨ ਰੱਖਿਆ ਕਰੋ। ਅਤੇ ਦੂਜੀ ਗੱਲ, ਜਿਹੜੇ ਸੱਠ ਪੈਂਹਠ ਦਿਨ ਦੀ ਕਣਕ 'ਤੇ ਗੁੱਲੀ ਡੰਡੇ ਦੀ ਸਪਰੇਅ ਕਰੀ ਜਾਂਦੇ ਆ, ਕਈ ਭਰਾ ਕਹਿੰਦੇ ਆ ਵੀ ਬਾਈ ਮਤਲਬ ਕਿ ਯਾਰ ਗੁੱਲੀ ਡੰਡਾ ਨਹੀਂ ਮਰਿਆ, ਹੁਣ ਅਟਲਾਂਟਸ ਕਰ ਦਈਏ, ਕੋਈ ਐਕਸਲ ਕਰ ਦਈਏ। ਦੇਖੋ, ਪਹਿਲੀ ਤਾਂ ਗੱਲ ਆ ਬਾਈ, ਜਿਹੜੀ ਸੱਠ ਪੈਂਹਠ ਦਿਨ ਦੀ ਕਣਕ ਹੈ ਉਹਦੇ 'ਤੇ ਕੋਈ ਤੁਕ ਨਹੀਂ ਬਣਦੀ ਗੁੱਲੀ ਡੰਡੇ ਦੀ ਸਪਰੇਅ ਕਰਨ ਦੀ, ਜਾਂ ਜਿਹੜੀ ਕਣਕ ਸੱਤਰ ਦਿਨ 'ਤੇ ਪਹੁੰਚ ਗਈ। ਦੇਖੋ, ਇੰਨਾ ਆਪਣਾ ਗੁੱਲੀ ਡੰਡੇ ਨੇ ਨੁਕਸਾਨ ਨਹੀਂ ਕਰਨਾ ਜਿੰਨਾ ਇਸ ਸਟੇਜ ਵਿੱਚ ਆ ਕੇ ਆਪਣਾ ਸਪਰੇਅ ਨੇ ਨੁਕਸਾਨ ਕਰ ਦੇਣਾ, ਕਿਉਂਕਿ ਜਿਹੜੀ ਸੱਠ ਪੈਂਹਠ ਦਿਨ ਦੀ ਕਣਕ ਹੁੰਦੀ ਆ, ਜਿਹੜੀਆਂ ਇਹ ਸਪਰੇਆਂ ਇਹ ਸਪਰੇਆਂ ਉਸ ਕੰਡੀਸ਼ਨ ਵਿੱਚ ਕਰਨੀ ਹੁੰਦੀ ਜਦੋਂ ਕਣਕ ਦੇ ਦੋ ਤੋਂ ਤਿੰਨ ਪੱਤੇ ਹੋਣ ਅਤੇ ਕਣਕ ਨੋਰਮਲ ਸਟੇਜ ਵਿੱਚ, ਮਤਲਬ ਕਿ ਉਹੀ ਪੈਂਤੀ ਚਾਲੀ ਜਾਂ ਪੰਤਾਲੀ ਦਿਨ 'ਤੇ ਹੋਵੇ, ਠੀਕ ਹੈ। ਹੁਣ ਪੈਂਹਠ ਸੱਤਰ ਦਿਨ 'ਤੇ ਜੇ ਆਪਾਂ ਸਪਰੇਅ ਕਰਦੇ ਹਾਂ, ਇਹਦਾ ਨੁਕਸਾਨ ਆਪਣੀ ਫਸਲ ਦੇ ਵਿੱਚ ਬਾਈ ਹੁੰਦਾ। ਫਿਰ ਆਪਾਂ ਉਲਟਾ ਉਨੇ ਕੁ ਖਰਚਾ ਕਰ ਲੈਂਦੇ ਹਾਂ ਫਸਲ ਨੂੰ ਠੀਕ ਕਰਨ ਦੇ ਵਿੱਚ, ਕਿਉਂਕਿ ਫਸਲ ਨੇ ਪੀਲੀ ਪੈ ਜਾਣਾ, ਫਸਲ ਦਾ ਨੁਕਸਾਨ ਹੋ ਜਾਣਾ, ਜਿਹੜੀ ਕਰੋਲੋਫ ਆਪਣੀ ਕਲੋਰੋਫਿਲ ਆ ਜਿਹੜੀ ਇਹਦੀ ਉਹ ਕਿਰਿਆ ਉਹਨੇ ਡਿਸਟਰਬ ਹੋ ਜਾਣਾ, ਬਿਲਕੁਲ ਸਿਸਟਮ ਖਰਾਬ ਹੋ ਜਾਣਾ ਫਸਲ ਦਾ, ਜਿਹੜੀ ਆਪਾਂ ਸਪਰੇਅ ਇਸ ਕੰਡੀਸ਼ਨ ਦੇ ਵਿੱਚ ਕਰ ਦਿੰਦੇ ਹਾਂ। ਸੋ ਪੈਂਹਠ ਸੱਤਰ ਦਿਨ 'ਤੇ ਬਾਈ ਜਾ ਕੇ ਆਪਣੀ ਕੋਈ ਵੀ ਗੁੱਲੀ ਡੰਡੇ ਦੀ ਸਪਰੇਅ ਨਾ ਹੀ ਕਰੋ ਤਾਂ ਵਧੀਆ। ਦੇਖੋ, ਮੰਨਣਾ ਮਨਾਉਣਾ ਬਾਈ ਤੁਹਾਡਾ ਆਪਣਾ ਹਿਸਾਬ ਕਿਤਾਬ ਹੁੰਦਾ ਹੈ ਨਾ, ਕਿਉਂਕਿ ਆਪਣਾ ਤਾਂ ਦੱਸਣਾ ਫਰਜ਼ ਆ, ਆਪਾਂ ਦੱਸ ਦੇਣਾ ਹੁੰਦਾ ਅਤੇ ਅੱਗੇ ਤੁਸੀਂ ਦੇਖਣਾ ਵੀ ਹਾਂ ਵੀ ਇਹ ਗੱਲ ਮੰਨਣੀ ਜਾਂ ਨਹੀਂ ਮੰਨਣੀ। ਅਤੇ ਜਿੱਦਾਂ ਹੁਣ ਆਹ ਹਲਕੀ ਅੱਜ ਬਾਬੇ ਦੀ ਕਿਰਪਾ ਨਾਲ ਧੁੱਪ ਨਿਕਲੀ ਹੈ, ਸ਼ਾਮ ਸਾਢੇ ਕੁ ਚਾਰ ਦਾ ਟਾਈਮ ਹੈ, ਅਤੇ ਵੈਸੇ ਵਧੀਆ ਹੁਣ ਫਸਲਾਂ ਨੂੰ ਧੁੱਪ ਦੀ ਵੀ ਖਾਸ ਲੋੜ ਹੈ। ਅਤੇ ਦੂਜੀ ਗੱਲ ਜਿਹੜੀ ਆਪਾਂ ਅਟਲਾਂਟਸ ਕਰਦੇ ਹਾਂ ਬਾਈ, ਅਟਲਾਂਟਸ ਕਈ ਬੰਦੇ ਨੇ ਕੀ ਕਰਦੇ ਆ, ਜਾਂ ਤਾਂ ਪਾਣੀ ਲਾਉਣ ਦੇ ਮੂਹਰੇ ਕਰ ਦਿੰਦੇ ਆ, ਜਾਂ ਅਟਲਾਂਟਸ ਨੂੰ ਪਾਣੀ ਲੱਗੇ ਨੂੰ ਹਫ਼ਤਾ ਹੋਇਆ ਹੁੰਦਾ ਉਦੋਂ ਕਰ ਦਿੰਦੇ ਆ। ਫਿਰ ਇਸ ਦੋਏ ਕੰਡੀਸ਼ਨਾਂ ਵਿੱਚ ਜਿਹੜੀ ਅਟਲਾਂਟਸ ਆ ਉਹ ਬਹੁਤ ਜ਼ਿਆਦਾ ਨੁਕਸਾਨ ਕਰਦੀ ਆ, ਜਾਂ ਏ ਸੀ ਐਮ ਨਾਈਨ ਆ। ਇਹ ਦੋਨੇ ਦਵਾਈਆਂ ਬਾਈ ਜਦੋਂ ਫ ਆਪਣੇ ਖੇਤ ਦੇ ਵਿੱਚ ਪਾਣੀ ਲੱਗਿਆ ਹੋਵੇ ਅਤੇ ਆਪਣੇ ਮਿੱਟੀ ਦਾ ਜਿਹੜਾ ਲੱਡੂ ਵੱਟ ਹੁੰਦਾ ਹੋਵੇ, ਕਹਿਣ ਦਾ ਮਤਲਬ ਵੀ ਇੰਨੀ ਕੁ ਬੱਤਰ ਹੋਵੇ ਵੀ ਆਪਣਾ ਮਿੱਟੀ ਦਾ ਲੱਡੂ ਵੱਟ ਹੁੰਦਾ ਹੋਵੇ, ਨਾ ਉਹ ਗਿੱਲੀ ਹੋਵੇ ਨਾ ਉਹ ਸੁੱਕੀ ਹੋਵੇ, ਇਸ ਕੰਡੀਸ਼ਨ ਦੇ ਵਿੱਚ ਇਹ ਦੋਨੇ ਦਵਾਈਆਂ ਬਹੁਤ ਵਧੀਆ ਰਿਜ਼ਲਟ ਦਿੰਦੀਆਂ। ਸੋ ਜਿਹੜੇ ਭਰਾਵਾਂ ਨੇ ਕਰਨਾ ਉਹ ਇਸੇ ਕੰਡੀਸ਼ਨ ਵਿੱਚ ਕਰੋ। ਅਤੇ ਜੇ ਆਪਾਂ ਪਾਣੀ ਲਾ ਕੇ ਗਿੱਲੇ 'ਚ ਕਰਤੀ, ਉਦੋਂ ਵੀ ਇਹਦਾ ਨੁਕਸਾਨ ਜਿਹੜਾ ਦੋਨਾਂ ਦਵਾਈਆਂ ਅਟਲਾਂਟਸ ਅਤੇ ਏ ਸੀ ਐਮ ਨਾਈਨ ਦੋਨਾਂ ਦਾ ਨੁਕਸਾਨ ਕਰਦੀਆਂ ਇਹ ਦਵਾਈਆਂ ਫਸਲ ਨੂੰ, ਫਿਰ ਮੁੜ ਕੇ ਪੂਰਤੀ ਨਹੀਂ ਹੁੰਦੀ ਹੈਗੀ ਉਸ ਚੀਜ਼ ਦੀ, ਤੁਸੀਂ ਫਿਰ ਖਰਚੇ ਕਰਦੇ ਆ, ਠੀਕ ਹੈ। ਅਤੇ ਇੱਕ ਅਟਲਾਂਟਸ ਜਦੋਂ ਕਰਨੀ ਆ, ਅਟਲਾਂਟਸ ਕਰਨੇ ਦੇ ਸਮੇਂ ਬਾਈ ਧੁੱਪ ਦਾ ਹੋਣਾ ਜ਼ਰੂਰੀ ਹੈ, ਠੀਕ ਹੈ ਨਾ। ਹੁਣ ਜਿੱਦਾਂ ਪਿਛਲੇ ਲਗਾਤਾਰ ਦਸ ਦਿਨਾਂ 'ਤੇ ਧੁੱਪ ਨਹੀਂ ਨਿਕਲੀ ਹੈਗੀ, ਇਸ ਮਤਲਬ ਕਿ ਕੰਡੀਸ਼ਨ ਦੇ ਵਿੱਚ ਜਦੋਂ ਬੱਦਲਵਾਈ ਦਾ ਮੌਸਮ ਹੈ ਜਾਂ ਧੁੰਦ ਹੈ, ਬਿਲਕੁਲ ਧੁੱਪ ਨਹੀਂ ਨਿਕਲਣੀ ਹਫ਼ਤਾ, ਉਹਦੇ ਵਿੱਚ ਕਿਸੇ ਵੀ ਦਵਾਈ ਦਾ ਬਾਈ ਜਿਹੜੀ ਆਪਣੀ ਹਰਬੀਸਾਈਡ ਆ ਜਾਂ ਕਿ ਆਪਣੀ ਗੁੱਲੀ ਡੰਡੇ ਵਾਲੀ ਸਪਰੇਅ ਆ, ਉਹਨੇ ਕਿਸੇ ਨੇ ਵੀ ਕੰਮ ਨਹੀਂ ਕਰਨਾ, ਠੀਕ ਆ। ਇਹਦੇ ਨਾਲੋਂ ਤਾਂ ਵਧੀਆ ਵੀ ਇੰਨੀ ਕੁ ਵੇਟ ਕਰ ਲਓ, ਜਿਨ੍ਹਾਂ ਦੀ ਕਣਕ ਪੈਂਹਠ ਸੱਤਰ ਦਿਨ ਦੀ ਹੋ ਗਈ, ਦੂਜੇ ਪਾਣੀ 'ਤੇ ਜਾਂ ਦੂਜਾ ਪਾਣੀ ਲਾ ਤਾ, ਜੇ ਉਸ ਵਕਤ ਗੁੱਲੀ ਡੰਡੇ ਦੀ ਸਮੱਸਿਆ ਹੈਗੀ ਹੈ ਖੇਤ ਦੇ ਵਿੱਚ ਅਤੇ ਉਹਦਾ ਬਾਈ ਕੋਈ ਹੱਲ ਨਹੀਂ ਹੈਗਾ, ਠੀਕ ਹੈ। ਉਹਨਾਂ ਗੁੱਲੀ ਡੰਡੇ ਨੇ ਤੁਹਾਡਾ ਨੁਕਸਾਨ ਨਹੀਂ ਕਰਨਾ ਜਿੰਨਾ ਤੁਸੀਂ ਸਪਰੇਅ ਕਰਕੇ ਆਪਣੀ ਫਸਲ ਦਾ ਕਰ ਲੈਣਾ, ਠੀਕ ਹੈ। ਹੱਦ ਗੁੱਲੀ ਡੰਡੇ ਦਾ ਕੀ ਨੁਕਸਾਨ ਹੁੰਦਾ, ਜਦੋਂ ਜੇ ਗੁੱਲੀ ਡੰਡਾ ਖੇਤ ਦੇ ਵਿੱਚ ਹਲਕਾ ਫੁਲਕਾ ਹੋ ਵੀ ਜਾਵੇ, ਕੋਈ ਜ਼ਿਆਦਾ ਇਹ ਝਾੜ 'ਤੇ ਅਸਰ ਨਹੀਂ ਪਾਉਂਦਾ। ਬਸ ਇਹਦਾ ਇੱਕੋ ਇੱਕ ਨੁਕਸਾਨ ਹੈ ਕਿ ਜਦੋਂ ਆਪਾਂ ਆਖਰੀ ਪਾਣੀ ਲਾਉਂਦੇ ਹਾਂ, ਹਵਾ ਹੁਵਾ ਚੱਲ ਜੇ, ਗੁੱਲੀ ਡੰਡੇ ਵਾਲੀ ਜਿਹੜੀ ਕਣਕ ਉਹ ਜ਼ਿਆਦਾ ਡਿੱਗ ਜਾਂਦੀ ਆ, ਜ਼ਿਆਦਾ ਗਿਰ ਜਾਂਦੀ ਆ। ਅਤੇ ਦੂਜਾ ਫਿਰ ਇਹਨੂੰ ਵਢਾਈ ਸਮੇਂ, ਵੱਢਣ ਸਮੇਂ ਜਿਹੜੀ ਆ ਮਤਲਬ ਕਿ ਮਸ਼ੀਨ 'ਚ ਸਮੱਸਿਆ ਆਉਂਦੀ ਹੈ ਜਾਂ ਤੂੜੀ ਬਣਾਉਣ ਸਮੇਂ ਆਉਂਦੀ ਹੈ, ਕਿਉਂਕਿ ਜਿਹੜੀ ਗੁੱਲੀ ਡੰਡੇ ਦੀ ਗਿੱਲ ਆ ਉਹ ਨਾਲ ਹੀ ਉੱਦਾਂ ਹੀ ਗਿੱਲੀ ਰਹਿੰਦੀ ਅਤੇ ਕਣਕ ਆਪਣੀ ਪੱਕ ਜਾਂਦੀ ਹੈ। ਅਤੇ ਇੰਨਾ ਜ਼ਿਆਦਾ ਫਿਰ ਵੀ ਜੇ ਆਪਾਂ ਸੋਚਿਆ ਜਾਵੇ ਕੋਈ ਬਹੁਤ ਵੱਡਾ ਨੁਕਸਾਨ ਨਹੀਂ ਇਹ ਕਰਦਾ ਜਿੰਨਾ ਹੁਣ ਆਪਾਂ ਸਪਰੇਆਂ ਲਾਸਟ ਦੇ ਵਿੱਚ ਜਿਹੜੀਆਂ ਸੱਤਰ ਪਝੱਤਰ ਜਾਂ ਪੈਂਹਠ ਦਿਨ ਦੀ ਕਣਕ 'ਤੇ ਕਰਕੇ ਕਰ ਲੈਣਾ। ਇਹਨਾਂ ਚੀਜ਼ਾਂ ਦਾ ਮੇਰਾ ਭਰਾ ਜ਼ਰੂਰ ਧਿਆਨ ਰੱਖੋ, ਠੀਕ ਹੈ। ਜਿੱਦਾਂ ਹੁਣ ਇੱਕ ਹਫ਼ਤਾ ਲਗਾਤਾਰ ਹੁਣ ਧੁੱਪ ਨਹੀਂ ਨਿਕਲੀ ਹੈ, ਥੋੜ੍ਹੀਆਂ ਥੋੜ੍ਹੀਆਂ ਕਣਕ ਦੀਆਂ ਠੰਡ ਵੀ ਪਈ ਹੈ, ਕੋਰਾ ਵੀ ਹਲਕਾ ਫੁਲਕਾ ਪਿਆ ਹੈ, ਅਤੇ ਉਹਦੇ ਕਰਕੇ ਜਿਹੜੇ ਕਣਕ ਦੀਆਂ ਨੋਕਾਂ ਉਹ ਪੀਲੀਆਂ ਹੋਣ ਦੀ ਸਮੱਸਿਆ ਆਈ ਹੈ। ਇਹਨਾਂ ਚੀਜ਼ਾਂ ਦੇ ਵੀ ਬਿਨਾਂ ਮਤਲਬ ਤੇ ਬਾਈ ਇੱਕੋ ਦਮ ਨਾ ਡਰ ਜਿਆ ਕਰੋ ਵੀ ਕਣਕ ਨੂੰ ਪਤਾ ਨਹੀਂ ਕੀ ਹੋ ਗਿਆ, ਆਪਾਂ ਕੀ ਪਾ ਦਈਏ ਕੀ ਨਾ ਪਾ ਦਈਏ, ਹੈ ਨਾ। ਇੰਨੀ ਛੇਤੀ ਮਤਲਬ ਕਿ ਬਹੁਤ ਕਾਹਲੀ ਨਾ ਕਰਿਆ ਕਰੋ। ਫਸਲ ਹੈ, ਫਸਲ ਨੂੰ ਹਰ ਇੱਕ ਚੀਜ਼ ਦੀ ਲੋੜ ਹੈ, ਧੁੱਪ ਦੀ ਸਭ ਤੋਂ ਵੱਧ ਲੋੜ ਹੈ, ਕਿਉਂਕਿ ਧੁੱਪ ਤੋਂ ਹੀ ਫਸਲ ਨੇ ਜਿਹੜੀ ਆਪਣਾ ਭੋਜਨ ਬਣਾਉਣਾ ਬਾਈ। ਜਿਹੜੀ ਕਲੋਰੋਫਿਲ ਆ ਉਹ ਧੁੱਪ ਤੋਂ ਹੀ ਬਣਦੀ ਆ। ਹੁਣ ਜਦੋਂ ਧੁੱਪ ਹੀ ਨਹੀਂ ਨਿਕਲੂਗੀ, ਕਲੋਰੋਫਿਲ ਹੀ ਨਹੀਂ ਬਣੂਗੀ, ਤਾਂ ਪੱਤੇ ਨੇ ਆਟੋਮੈਟਿਕ ਹੈ ਜਿਹੜਾ ਉਹ ਪੀਲਾ ਹੋਣਾ, ਠੀਕ ਹੈ। ਇਹ ਕੋਈ ਬਿਮਾਰੀ ਨਹੀਂ ਹੈਗੀ, ਕੋਈ ਰੋਗ ਨਹੀਂ ਹੈਗਾ ਵੀ ਬਈ ਸਾਡੀ ਫਸਲ ਉੱਪਰ ਨੋਕਾਂ ਪੀਲੀਆਂ ਹੋ ਰਹੀਆਂ, ਇਹ ਕਲੋਰੋਫਿਲ ਕਰਕੇ ਬਾਈ ਧੁੱਪ ਨਾ ਨਿਕਲਣ ਕਰਕੇ ਹੋ ਰਹੀਆਂ। ਇਹਦੇ ਤੋਂ ਵੀ ਘਬਰਾਉਣ ਦੀ ਲੋੜ ਨਹੀਂ। ਬਾਕੀ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। Thank you.